ਨੂੰ ਸੱਦਾ ਆਉਂਦਾ, ਤੁਸੀਂ ਪਹੁੰਚਦੇ ਨਹੀਂ, ਕਿ ਲੱਗਦਾ ਨਹੀਂ ਇਕੱਲੇ ਰਹਿ ਜਾਵਾਂਗੇ ਕਿਤੇ ਨਾ ਕਿਤੇ?
ਐ ਨਹੀਂ ਕਿਹਾ ਜਾ ਸਕਦਾ। ਅਸੀਂ ਦੋ ਵਾਰੀ ਕੇਂਦਰ ਦੇ ਸੱਦੇ ਤੇ ਵੀ ਨਹੀਂ ਗਏ ਤੇ ਜਿਹੜੀਆਂ ਗੱਲਾਂ ਅਸੀਂ ਇਹ ਨਹੀਂ ਕਹਿੰਦੇ, ਜਦੋਂ ਅਸੀਂ ਕਹਿੰਦੇ ਆ ਯੈਸ ਤੇ ਉਹਦੇ ਪਿੱਛੇ ਦਲੀਲਾਂ ਦਿੰਦੇ ਆ ਵੀ ਕੀ ਕਾਰਨ ਹੈ, ਕਿਉਂ ਯੈਸ ਕਰ ਰਹੇ ਆ। ਸਾਨੂੰ ਪੰਜਾਬ ਸਰਕਾਰ ਤੇ ਸ਼ਿਕਵਾ ਇਹ ਆ ਵੀ ਉਹ ਕੇਂਦਰ ਸਰਕਾਰ ਤੇ ਦਬਾਅ ਪਾਉਣ ਦੀ ਬਜਾਏ ਜਥੇਬੰਦੀਆਂ ਤੇ ਕਿਉਂ ਦਬਾਅ ਪਾ ਰਹੇ ਨੇ। ਤੇ ਅਸੀਂ ਕਹਿੰਦੇ ਜਦੋਂ ਕੋਈ ਕੌਮ ਕਿਸੇ ਸਰਕਾਰਾਂ ਦੇ ਖਿਲਾਫ ਲੜਦੀ ਹੁੰਦੀ ਆ, ਉਹਨੂੰ ਬਹੁਤ ਸਾਰੀਆਂ ਤਕਲੀਫਾਂ ਹੁੰਦੀਆਂ।
ਸਾਨੂੰ ਪੰਜਾਬ ਸਰਕਾਰ ਤੋਂ ਸ਼ਿਕਵਾ ਇਹ ਹੈ ਕਿ ਉਹ ਕੇਂਦਰ ਸਰਕਾਰ ਤੇ ਦਬਾਅ ਪਾਉਣ ਦੀ ਬਜਾਏ ਕਿਸਾਨ ਜਥੇਬੰਦੀਆਂ ਤੇ ਕਿਉਂ ਦਬਾਅ ਪਾ ਰਹੇ ਨੇ। ਉਹਨਾਂ ਦੇ 12 ਸਤੰਬਰ ਤੋਂ ਲਗਾਤਾਰ ਬਿਆਨ ਆ ਰਹੇ ਨੇ ਕਿ ਬਲੈਕ ਆਊਟ ਹੋ ਜਾਊਗਾ, ਇੱਥੇ ਸ਼ਾਰਟਸ ਆ ਜਾਣਗੀਆਂ ਵਸਤੂਆਂ ਦੀਆਂ। ਅਸੀਂ ਕਹਿੰਦੇ ਹਾਂ ਕਿ ਜਦੋਂ ਕੋਈ ਕੌਮ ਕਿਸੇ ਸਰਕਾਰਾਂ ਦੇ ਖਿਲਾਫ ਲੜਦੀ ਹੈ ਤਾਂ ਉਸ ਨੂੰ ਬਹੁਤ ਸਾਰੀਆਂ ਤਕਲੀਫਾਂ ਹੁੰਦੀਆਂ ਨੇ। ਇਹ ਕੈਪਟਨ ਸਾਹਿਬ ਤੇ ਗੁੱਸਾ ਕੱਢਿਆ ਹੈ KisanMajdoorSangharshCommittee ਦੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨੇ।
ਸਾਨੂੰ ਪੰਜਾਬ ਸਰਕਾਰ ਤੇ ਸ਼ਿਕਵਾ ਇਹ ਆ ਵੀ ਉਹ ਕੇਂਦਰ ਸਰਕਾਰ ਤੇ ਦਬਾਅ ਪਾਉਣ ਦੀ ਬਜਾਏ ਜਥੇਬੰਦੀਆਂ ਤੇ ਕਿਉਂ ਦਬਾਅ ਪਾ ਰਹੇ ਨੇ। ਉਹਨਾਂ ਦੇ 12 ਸਤੰਬਰ ਤੋਂ ਲਗਾਤਾਰ ਬਿਆਨ ਆਈ ਜਾਂਦੇ ਨੇ ਵੀ ਇੱਥੇ ਬਲੈਕ ਆਊਟ ਹੋ ਜਾਊਗਾ, ਇੱਥੇ ਸ਼ਾਰਟਸ ਆ ਜਾਣਗੀਆਂ ਵਸਤੂਆਂ ਦੀਆਂ। ਤੇ ਅਸੀਂ ਕਹਿੰਦੇ ਜਦੋਂ ਕੋਈ ਕੌਮ ਕਿਸੇ ਸਰਕਾਰਾਂ ਦੇ ਖਿਲਾਫ ਲੜਦੀ ਹੁੰਦੀ ਆ, ਉਹਨੂੰ ਬਹੁਤ ਸਾਰੀਆਂ ਤਕਲੀਫਾਂ ਹੁੰਦੀਆਂ।
ਪੰਧੇਰ ਦਾ ਗੁੱਸਾ ਇੱਥੇ ਹੀ ਖਤਮ ਨਹੀਂ ਹੁੰਦਾ, ਮੀਡੀਆ ਦੇ ਕੈਮਰੇ ਸਾਹਮਣੇ ਹੋਰ ਵੀ ਬਹੁਤ ਭੜਾਸ ਕੱਢੀ।
ਜੇ ਰੇਲਾਂ ਤੇ ਬੈਠੇ ਆ ਜਾਂ ਬਾਹਰ ਸੰਘਰਸ਼ ਕਰ ਰਹੇ ਆ ਤਾਂ ਕੋਈ ਘਬਰਾਹਟ ਨਹੀਂ, ਪਰ ਤਕਲੀਫਾਂ ਤੇ ਸਹਿਣੀਆਂ ਪੈਣਗੀਆਂ ਨਾ। ਇਹ ਸਮੱਸਿਆਵਾਂ ਤੇ ਆ ਰਹੀਆਂ। ਸਗੋਂ ਪੰਜਾਬ ਸਰਕਾਰ ਜਿਹੜਾ ਸ਼ੰਭੂ ਬਾਰਡਰ ਆ, ਅੱਜ ਡੀਜੀਪੀ ਨਾਲ ਗੱਲ ਹੋਈ ਤਾਂ ਕਹਿੰਦੇ ਸੀ ਅਸੀਂ ਛੱਡਤਾ ਜੀ, ਤੁਸੀਂ ਕਿਹਾ ਸੀ ਅਸੀਂ ਟਰੱਕ ਕਰਤੇ, ਪਰ ਅਸੀਂ ਫੇਰ ਕਹਿੰਦੇ ਸਾਂ ਵੀ ਤੁਸੀਂ ਪੰਜਾਬ ਸਰਕਾਰ ਕਿਉਂ ਜਿਹੜੀ ਅੱਧੀ ਪਚੱਧੀ ਤਾਂ ਸਾਰੀ ਖਾਦ ਲੋਕਾਂ ਨੇ ਲੈ ਆਂਦੀ ਹੈ। ਹੁਣ ਤੁਸੀਂ ਵੇਖ ਰਹੇ ਮੀਡੀਆ ਵੇਖੋ, ਰੋਜ਼ ਖਾਦ ਆ ਰਹੀ ਹੈ। ਹੁਣ ਲਗਭਗ ਸਮੱਸਿਆ ਤੇ ਤਾਂ ਆਪਣੇ ਖਰਚੇ ਤੇ ਲੋਕ ਕਰ ਗਏ, ਹੁਣ ਕਾਹਦੀ ਗੱਲ ਹੈ ਇਸ ਕਰਕੇ। ਸੋ ਕੇਂਦਰ ਲਗਾਤਾਰ ਸਾਨੂੰ, ਮੈਂ ਕਹਿੰਦਾ ਕੇਂਦਰ ਬਲੈਕਮੇਲ ਕਰ ਰਿਹਾ। ਜੇ ਉਹਨਾਂ ਦੀ ਬਲੈਕਮੇਲ ਦੇ ਵਿੱਚ ਅਸੀਂ ਲਗਾਤਾਰ ਆਈ ਜਾਵਾਂਗੇ, ਮੰਨ ਲਈਏ ਮੇਰੇ ਇਹ ਸਵਾਲ ਆ ਵੀ ਜੇ ਕੇਂਦਰ ਕਹੂਗਾ ਵੀ ਤੁਸੀਂ ਖੇਤੀ ਦੇ ਕਾਨੂੰਨ ਪਹਿਲਾਂ ਲਾਗੂ ਕਰ ਲਓ, ਫਿਰ ਅਸੀਂ ਤੁਹਾਨੂੰ ਜਿਹੜੀ ਗੁੱਡਸ ਟ੍ਰੇਨ ਚਲਾਵਾਂਗੇ, ਫਿਰ ਕੀ ਇਹ ਵੀ ਮੰਨ ਜਾਂਗੇ? ਤਾਂ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਹਿ ਰਹੀ ਹੈ ਸਾਨੂੰ ਘਾਟਾ ਬਹੁਤ ਪਿਆ। ਤੁਸੀਂ ਵੇਖੋ ਜੋ ਪੰਜਾਬ ਸਰਕਾਰ ਦਾ ਟਰੈਕ ਰਿਕਾਰਡ ਆ, ਉਹ ਲਗਾਤਾਰ 10,000 20,000 ਦੇ ਕਰਜ਼ੇ ਲੈਂਦੀ ਆ ਸਾਲਾਨਾ, ਤੇ ਪੰਜਾਬ ਦਾ ਲਗਾਤਾਰ ਵੱਧਦਾ ਜਾ ਰਿਹਾ ਕਰਜ਼ਾ। ਪਹਿਲੋਂ ਕਿਹੜੇ ਅਸੀਂ ਖੁਸ਼ ਸੀਗੇ, ਕਰੋਨਾ ਕਾਲ ਰਿਹਾ। ਇਹ ਤੋਂ ਕਾ ਹੁਣ ਲਾਲ ਸਿੰਘ ਦੀ ਜਿਹੜਾ ਬਿਆਨ ਸੀਗਾ ਵੀ 38,000 ਮੈਟ੍ਰਿਕ ਟਨ ਐਰਕੀ ਝੋਨਾ ਵੱਧ ਪੈਦਾ ਹੋ ਗਿਆ, ਭਾਵੇਂ ਬਾਹਰੋਂ ਆਇਆ, ਉਹਦੀ 8.5% ਮਾਰਕੀਟ ਫੀਸ ਵੀ ਆਈ ਹੋਣੀ ਆ ਤੇ 700-800 ਕਰੋੜ ਰੁਪਈਆ ਵੱਧ ਆਮਦਨ ਹੋਈ ਆ। ਅਸੀਂ ਸਿਰਫ ਪੰਜਾਬ ਸਰਕਾਰ ਨੂੰ ਇਹੀ ਰਿਕੁਐਸਟ ਤੁਹਾਡੇ ਥਰੂ ਕਰਦੇ ਆ ਵੀ ਤੁਸੀਂ 40 ਕਰੋੜ ਰੁਪਈਆ ਖਰਚੋ ਕਿਰਾਏ ਤੇ, ਤੇ ਟਰੱਕ ਚਲਾ ਕੇ ਵਸਤੂਆਂ ਦੀ ਘਾਟ ਵੀ ਪੂਰੀ ਕਰ ਲਈਏ ਤੇ ਵਪਾਰੀਆਂ ਦਾ ਮਸਲਾ ਵੀ ਹੱਲ ਕਰ ਲਈਏ। ਪਰ ਸਾਡੇ ਵੱਲ ਧਿਆਨ ਦੇਣ ਦੀ ਬਜਾਏ, ਕੇਂਦਰ ਤੇ ਦਬਾਅ ਪਾਉਣ ਦੀ ਬਜਾਏ, ਕੈਪਟਨ ਸਾਹਿਬ ਜਥੇਬੰਦੀਆਂ ਦੇ ਲਗਾਤਾਰ ਜਦੋਂ ਬੋਲਦੇ ਨੇ, ਉਹਦਾ ਲੋਕਾਂ ਤੇ ਅਸਰ ਚੰਗਾ ਨਹੀਂ, ਸਾਡਾ ਬਦਨਾਮ ਹੁੰਦਾ ਵਾ ਅੰਦੋਲਨ।
ਪੰਧੇਰ ਨੇ ਇਸ ਮੌਕੇ ਯਾਤਰੂ ਗੱਡੀਆਂ ਚਲਾਉਣ ਨੂੰ ਲੈ ਕੇ ਕਿਹਾ ਕਿ ਕੇਂਦਰ ਦੀ ਸਰਕਾਰ ਮਾਲ ਗੱਡੀਆਂ ਨਾ ਚਲਾਉਣ ਤੇ ਯਾਤਰੂ ਗੱਡੀਆਂ ਨੂੰ ਚਲਾਉਣ ਦੇ ਲਈ ਜੋ ਕਿਸਾਨਾਂ ਨੂੰ ਕਹਿ ਰਹੀ ਹੈ, ਉਹ ਸਿੱਧਾ ਸਿੱਧਾ ਕਿਸਾਨਾਂ ਨੂੰ ਬਲੈਕਮੇਲ ਕਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 30 ਜਥੇਬੰਦੀਆਂ ਚਾਹੇ ਮਾਲ ਯਾਤਰੂ ਚਲਾਉਣ ਲਈ ਹਾਮੀ ਭਰ ਚੁੱਕੀਆਂ ਨੇ, ਪਰ ਅਸੀਂ ਆਪਣੇ ਫੈਸਲੇ ਤੇ ਕਾਇਮ ਰਹਾਂਗੇ।
ਮੀਟਿੰਗ 'ਚ ਨਹੀਂ ਸੀ ਕੱਲ, ਨਾ ਹਿੱਸਾ ਸੀਗੇ ਉਹਦਾ, ਉੱਦਾਂ ਜਿਹੜਾ ਜਥੇਬੰਦੀਆਂ ਨੇ ਫੈਸਲਾ ਕੀਤਾ, ਉਹ ਆਪਣਾ ਆਜ਼ਾਦਾਨਾ ਤੌਰ ਤੇ ਜੋ ਮਰਜ਼ੀ ਕਰ ਸਕਦੀਆਂ, ਉਹਨਾਂ ਦਾ ਹੱਕ ਆ। ਅਸੀਂ ਆਪਣੇ ਤੌਰ ਤੇ ਜਿਹੜੀਆਂ ਮਾਲ ਗੱਡੀਆਂ ਵਾਸਤੇ ਰਸਤਾ ਖੋਲ੍ਹਿਆ ਵਾ, ਉਹਦੇ ਵਾਸਤੇ ਕਾਇਮ ਆ। ਜਿਹੜੀਆਂ ਗੱਲਾਂ ਆਈਆਂ ਸੀਗੀਆਂ ਮੀਡੀਆ 'ਚ ਵੀ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਤੇ ਸਮੱਸਿਆ 50 ਦਿਨ ਦੀਆਂ ਵਾ, ਤੇ ਇਹ ਸਮੱਸਿਆ ਕੇਂਦਰ ਦੇ ਕਰਕੇ ਜ਼ਿੰਮੇਵਾਰ ਸੀ। ਤਾਂ 20 ਅਕਤੂਬਰ ਤੋਂ ਰੇਲ ਟਰੈਕ ਖਾਲੀ ਕੀਤੇ ਹੋਏ ਆ ਵੀ ਤੁਸੀਂ ਗੁੱਡਸ ਟ੍ਰੇਨ ਚਲਾਓ। ਹੁਣ ਉਹ ਬਜਿੱਦ ਨੇ। ਇਹਦੋਂ ਗਾਂਹ ਜਿਹੜੀ ਮੀਟਿੰਗ ਕੇਂਦਰ ਨੇ ਕੀਤੀ ਹੈ ਦਿੱਲੀ ਦੇ ਵਿੱਚ, ਉਹਦੇ ਵਿੱਚ ਜਿਹੜੀ ਖੇਤੀ ਮੰਤਰੀ ਨੇ ਆ ਕੇ ਬਾਹਰ ਬਿਆਨ ਦਿੱਤਾ ਸੀਗਾ ਵੀ ਅਸੀਂ ਜਿਹੜੇ ਕਾਨੂੰਨ ਆ ਉਹ ਚੰਗੇ ਆ ਸਾਡੇ, ਅਸੀਂ ਖੇਤੀ ਵਿੱਚ ਨਿੱਜੀ ਨਿਵੇਸ਼ ਕਰਾਂਗੇ, ਮਤਲਬ ਉਹਦਾ ਰੁਜ਼ਗਾਰ ਮਿਲੂਗਾ ਜਾਂ APMC ਤੇ ਜਾਂ MSP ਤੇ ਕੋਈ ਅਸਰ ਨਹੀਂ ਪਊਗਾ। ਉਹ ਗੱਲਾਂ ਜਿਹੜੀਆਂ ਪਹਿਲੋਂ ਕਹਿੰਦੇ ਰਹੇ ਨੇ ਮੋਦੀ ਸਰਕਾਰ ਤੋਂ, ਸਾਨੂੰ ਨਹੀਂ ਲੱਗਿਆ ਕਿ ਅੰਦਰ ਦਾ ਮਾਹੌਲ ਚੰਗਾ ਹੋਊਗਾ। ਫਿਰ ਉਹਨਾਂ ਨੇ ਪੀਐਸ ਗੋਇਲ ਜੀ ਨੇ ਉਦੋਂ ਕਹਿ ਦਿੱਤਾ ਸੀ ਵੀ ਤੁਸੀਂ ਪਹਿਲੋਂ ਪੈਸੇਂਜਰ ਗੱਡੀਆਂ ਚੱਲਣ ਦਿਓ, ਫਿਰ ਹੀ ਅਸੀਂ ਮਾਲ ਗੱਡੀਆਂ ਚੱਲਣ ਦਿਆਂਗੇ। ਤੋਂ ਪੱਖ ਤਾਂ ਸਾਹਮਣੇ ਆ ਗਏ ਸੀ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਇਕੱਲੇ ਰਹਿ ਜਾਓਗੇ, ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਦੇਖੋ।
ਲੇਕਿਨ ਪੰਧੇਰ ਸਾਹਿਬ, ਲੱਗਦਾ ਨਹੀਂ ਇਕੱਲੇ ਰਹਿ ਜਾਵਾਂਗੇ? ਕਿਉਂਕਿ 30 ਜਥੇਬੰਦੀਆਂ ਇਕੱਲੀਆਂ ਮੀਟਿੰਗ ਕਰਕੇ ਆਉਂਦੀਆਂ, ਤੁਹਾਨੂੰ ਸੱਦਾ ਆਉਂਦਾ, ਤੁਸੀਂ ਪਹੁੰਚਦੇ ਨਹੀਂ। ਕਿ ਲੱਗਦਾ ਨਹੀਂ ਇਕੱਲੇ ਰਹਿ ਜਾਵਾਂਗੇ ਕਿਸੇ ਜਗ੍ਹਾ ਤੇ?
ਐ ਨਹੀਂ ਕਿਹਾ ਜਾ ਸਕਦਾ ਸੀ, ਦੋ ਵਾਰੀ ਕੇਂਦਰ ਦੇ ਸੱਦੇ ਤੇ ਵੀ ਨਹੀਂ ਗਏ। ਤੇ ਜਿਹੜੀਆਂ ਗੱਲਾਂ ਅਸੀਂ ਇਹ ਨਹੀਂ ਕਹਿੰਦੇ, ਜਦੋਂ ਅਸੀਂ ਕਹਿੰਦੇ ਆ ਯੈਸ ਤਾਂ ਉਹਦੇ ਪਿੱਛੇ ਦਲੀਲਾਂ ਦਿੰਦੇ ਆ ਵੀ ਕੀ ਕਾਰਨ ਹੈ, ਕਿਉਂ ਯੈਸ ਕਰ ਰਹੇ ਆ। ਜਦੋਂ ਅਸੀਂ ਨੋ ਕਹਿੰਦੇ ਆ ਤਾਂ ਉਹਦੇ ਪਿੱਛੇ ਵੀ ਦਲੀਲਾਂ ਦਿੰਦੇ, ਕੋਈ ਅੜੀ ਨਹੀਂ ਹੈਗੀ। ਅਸੀਂ ਜਿਹੜੀਆਂ ਗੱਲਾਂ ਮੀਟਿੰਗ ਜਾਣ ਤੋਂ ਪਹਿਲੋਂ ਕਹੀਆਂ ਸੀ ਕੇਂਦਰ ਸਰਕਾਰ ਨਾਲ, ਉਹ ਮੀਟਿੰਗ ਤੋਂ ਬਾਅਦ ਉਹੀ ਸਹੀ ਹੋਈਆਂ। ਹਾਂ, ਜਿਹੜੇ ਭਰਾ ਜਾਣਾ ਸੀ ਉਹ ਚਲੇ ਗਏ, ਜਿਹੜੇ ਜਾਣਾ ਸੀ ਨਾ, ਉਹਦਾ ਸਾਡੇ ਅੰਦੋਲਨ ਤੇ ਕੋਈ ਨਹੀਂ ਅਸਰ ਪਿਆ। ਸਵਾਲ ਇਹ ਨਹੀਂ ਹੁੰਦਾ ਵੀ ਅਸੀਂ ਇਕੱਲੇ ਆ ਕਿ ਜ਼ਿਆਦਾ ਵਾਂ, ਸਵਾਲ ਹੁੰਦਾ ਤੁਹਾਡੀ ਗੱਲ ਸਹੀ ਆ ਕਿ ਤੁਹਾਡੀ ਗੱਲ ਗਲਤ ਆ। ਸਵਾਲ ਆ ਤੇ ਅਸੀਂ ਕੋਈ ਵੀ ਫੈਸਲਾ ਜਿਹੜਾ ਕਰਾਂਗੇ ਉਹ ਪੰਜਾਬ ਦੇ ਹਿੱਤ 'ਚ ਕਰਾਂਗੇ। ਸਾਡੇ ਨਿੱਜੀ ਕਦੀ ਕੋਈ ਮਫਾਦ ਨਹੀਂ ਰਹੇ ਤੇ ਨਾ ਅਸੀਂ ਕਹਿੰਦੇ ਆ। ਹਾਂ, ਫੈਸਲਾ ਜਦੋਂ ਕਰਾਂਗੇ ਅਸੂਲਾਂ ਤੇ, ਚਾਹੇ ਉਹ ਮਹਿੰਗਾ ਪਵੇ ਚਾਹੇ ਉਹ ਸਸਤਾ ਪਵੇ, ਇਹ ਤਾਂ ਅਸੂਲ ਪ੍ਰਸਤੀ 'ਚ ਤੁਹਾਨੂੰ ਸਹਿਣਾ ਹੀ ਪਊਗਾ।
ਇਹ ਸਾਰੀਆਂ ਗੱਲਾਂ SarwanSinghPandher ਨੇ ਆਈਜੀ ਬਾਰਡਰ ਰੇਂਜ ਦੀ ਅੰਮ੍ਰਿਤਸਰ ਵਿੱਚ ਹੋਈ ਮੀਟਿੰਗ ਤੋਂ ਬਾਅਦ ਕਹੀਆਂ।